ਦੋਸਤੋ, ਅਕਸਰ ਹੀ ਜਦੋਂ ਕੋਈ ਮੁਲਾਜ਼ਮ ਆਪਣੇ ਮਹਿਕਮੇ ਚੋਂ ਰਿਟਾਇਰ ਹੁੰਦਾ ਤਾਂ ਇੱਕ ਖੁਸ਼ੀ ਹੁੰਦੀ ਹੈ, ਢੋਲ ਵੱਜਦੇ ਨੇ, ਦਿਲ ਦੇ ਵਿੱਚ ਪਲਾਨਿੰਗਸ ਹੁੰਦੀਆਂ ਨੇ ਆਪਣੇ ਫਿਊਚਰ ਨੂੰ ਲੈ ਕੇ ਕਿ ਹੁਣ ਮੈਂ ਆਪਣਾ ਜਿਹੜਾ ਸਮਾਂ ਉਹ ਪਰਿਵਾਰ ਨਾਲ ਬਿਤਾਊਂਗਾ ਖੁਸ਼ੀ-ਖੁਸ਼ੀ, ਕਿਉਂਕਿ ਰਿਟਾਇਰਮੈਂਟ 'ਤੇ ਵੀ ਬਹੁਤ ਸਾਰਾ ਜਿਹੜਾ ਸਰਕਾਰੀ ਪੈਸਾ ਮਿਲਦਾ, ਪੈਨਸ਼ਨ ਲੱਗਦੀ ਹੈ, ਜਿਸ ਦੇ ਨਾਲ ਕਿ ਉਹ ਆਪਣਾ ਆਉਣ ਵਾਲਾ ਭਵਿੱਖ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਨਾਲ ਬਿਤਾ ਸਕੇ। ਪਰ ਸ਼ਿੰਦਰਪਾਲ ਦੇ ਚਿਹਰੇ 'ਤੇ ਛਾਈ ਹੋਈ ਉਦਾਸੀ ਇੱਕ ਸਵਾਲ ਹੈ, ਇੱਕ ਨਹੀਂ ਬਹੁਤ ਸਾਰੇ ਸਵਾਲ ਨੇ ਜੋ ਤੁਹਾਡੇ ਵੀ ਮਨ 'ਚ ਉੱਠਦੇ ਹੋਣਗੇ। ਤੁਹਾਨੂੰ ਦੱਸ ਦਈਏ ਕਿ ਸ਼ਿੰਦਰਪਾਲ ਅੱਜ P R T C Bathinda ਵਿਭਾਗ ਦੇ ਵਿੱਚੋਂ ਰਿਟਾਇਰ ਹੋਏ ਨੇ। ਅੱਜ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਹੈ, ਵਿਦਾਇਗੀ ਪਾਰਟੀ ਉਹਨਾਂ ਦੇ ਸਾਥੀਆਂ ਨੇ ਦਿੱਤੀ ਹੈ, ਪਰ ਉਹਨਾਂ ਦੇ ਚਿਹਰੇ 'ਤੇ ਖੁਸ਼ੀ ਦੀ ਬਜਾਏ ਉਦਾਸੀ ਛਾਈ ਹੋਈ ਹੈ। ਕਾਰਨ ਇਹ ਹੈ ਦੋਸਤੋ, ਦੋ ਹਜ਼ਾਰ ਚਾਰ ਦੇ ਵਿੱਚ ਸ਼ਿੰਦਰਪਾਲ P R T C ਮਹਿਕਮੇ ਵਿੱਚ ਭਰਤੀ ਹੋਏ ਸੀ ਅਤੇ ਉਸ ਤੋਂ ਵੀਹ ਇੱਕੀ ਸਾਲ ਦੇ ਕਰੀਬ ਇਹਨਾਂ ਨੇ ਲੋਕਾਂ ਦੀ ਸੇਵਾ ਕੀਤੀ, ਲੋਕਾਂ ਨੂੰ ਉਹਨਾਂ ਦੀ ਮੰਜ਼ਿਲਾਂ ਤੱਕ ਪਹੁੰਚਾਇਆ। ਚਾਹੇ ਮੀਂਹ ਆਇਆ, ਹਨੇਰੀ ਆਈ, ਪਰ ਕੰਮ ਕਦੇ ਰੁਕਣ ਨਹੀਂ ਦਿੱਤਾ। ਪਰ ਤੁਹਾਨੂੰ ਦੱਸ ਦਈਏ ਦੋਸਤੋ, ਅੱਜ ਇੱਕੀ ਸਾਲਾਂ ਬਾਅਦ ਵੀ ਉਹ ਕੱਚੇ ਰਿਟਾਇਰ ਹੋਏ ਨੇ, ਯਾਨੀ ਕਿ ਸਰਕਾਰ ਨੇ ਉਹਨਾਂ ਨੂੰ ਪੱਕਾ ਨਹੀਂ ਕੀਤਾ। ਸਮੇਂ-ਸਮੇਂ 'ਤੇ ਸਰਕਾਰਾਂ ਆਉਂਦੀਆਂ ਰਹੀਆਂ ਨੇ, ਹਰ ਪਾਰਟੀ ਦੀ ਸਰਕਾਰ ਆਈ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਅਤੇ ਹੁਣ ਆਮ ਆਦਮੀ ਪਾਰਟੀ ਦੇ ਕਾਰਜਕਾਲ 'ਚ ਉਹ ਸੇਵਾ ਮੁਕਤ ਹੋਏ ਨੇ, ਪਰ ਕੱਚੇ ਰਿਟਾਇਰ ਹੋਏ ਨੇ। ਸਮੇਂ-ਸਮੇਂ 'ਤੇ ਸਰਕਾਰਾਂ ਲਾਰੇ ਲਾਉਂਦੀਆਂ ਰਹੀਆਂ ਨੇ, ਵਾਅਦੇ ਕਰਦੀਆਂ ਰਹੀਆਂ ਨੇ, ਪਰ ਆਪਣੀਆਂ ਗੱਲਾਂ 'ਤੇ, ਆਪਣੇ ਵਾਅਦਿਆਂ 'ਤੇ ਕਰੇ ਕੋਈ ਸਰਕਾਰ ਵੀ ਖਰੀ ਨਹੀਂ ਉਤਰੀ। ਸ਼ਿੰਦਰਪਾਲ ਸਿੰਘ ਨੂੰ ਹੁਣ ਰਿਟਾਇਰਮੈਂਟ ਤੋਂ ਬਾਅਦ ਨਾ ਹੀ ਕੋਈ ਸਰਕਾਰੀ ਭੱਤਾ ਮਿਲਣਾ, ਨਾ ਹੀ ਕੋਈ ਉਹਨਾਂ ਦੀ ਪੈਨਸ਼ਨ ਲੱਗਣੀ ਹੈ, ਜਿਸ ਨਾਲ ਉਹ ਆਪਣਾ ਸਮਾਂ, ਆਪਣਾ ਭਵਿੱਖ ਖੁਸ਼ੀ ਨਾਲ ਬਿਤਾ ਸਕਣ। ਅੱਜ ਇਸ ਮੌਕੇ ਉਹਨਾਂ ਨੇ ਭਰੇ ਮਨ ਨਾਲ ਮੀਡੀਆ ਦੇ ਨਾਲ ਗੱਲਬਾਤ ਕੀਤੀ, ਨਾਲ ਹੀ ਉਹਨਾਂ ਦੇ ਸਾਥੀ ਆਗੂਆਂ ਨੇ ਵੀ ਗੱਲਬਾਤ ਕੀਤੀ। ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਨੇ ਕੀ ਕਿਹਾ, ਕੀ ਮੈਸੇਜ ਲਾਇਆ ਸਰਕਾਰਾਂ ਨੂੰ।
ਸ਼ਿੰਦਰਪਾਲ ਸਿੰਘ ਆ ਜੀ।
ਕਿਹੜਾ ਮਹਿਕਮਾ ਸੀ?
ਸਾਡਾ P R T C ਦਾ ਮਹਿਕਮਾ ਜੀ।
ਅਹ ਅੱਜ ਕੀ ਗੱਲ, ਖੁਸ਼ੀਆਂ ਦਾ ਦਿਨ ਹੈ, ਹੱਥ ਪਾਇਆ ਜਾ ਰਿਹਾ ਕੀ?
ਦੇਖੋ ਇਹ ਵੀਹ ਸਾਲ ਹੋ ਗਏ ਮੈਨੂੰ ਨੌਕਰੀ ਕਰਦੇ ਨੂੰ, ਦੋ ਹਜ਼ਾਰ ਚਾਰ ਦਾ ਭਰਤੀ ਹਾਂ ਮੈਂ, ਕੋਈ ਮੇਰੀ ਪੈਨਸ਼ਨ ਨਹੀਂ ਲੱਗੀ, ਮੈਂ ਖਾਲੀ ਹੱਥ ਜਾ ਰਿਹਾ ਹਾਂ।
ਕਿੰਨੀ ਦੇਰ ਸਰਵਿਸ ਕੀਤੀ?
ਵੀਹ ਸਾਲ ਸਰਵਿਸ ਕਰ ਰਹੀ ਆ ਕੀਤੀ ਆ ਜੀ ਮੈਂ P R T C 'ਚ।
ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ?
ਮੈਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਜੀ, ਘੱਟੋ ਘੱਟ ਸਾਡੀ ਪੈਨਸ਼ਨ ਤਾਂ ਲਾਵੇ ਜੀ। ਕੋਈ ਪੈਨਸ਼ਨ ਨਹੀਂ, ਪੈਨਸ਼ਨ ਜ਼ਰੂਰ ਲਾਵੇ ਸਰਕਾਰ ਸਾਡੀ, ਅਸੀਂ ਇਹੀ ਅਪੀਲ ਕਰਦੇ ਹਾਂ ਸਰਕਾਰ ਨੂੰ। ਧਰਨੇ ਵੀ ਲਾਏ ਆ ਜੀ ਅਸੀਂ, ਬਹੁਤ ਧਰਨੇ ਵੀ ਲਾਏ ਆ, ਤੇ ਫੇਰ ਵੀ ਸਾਡੀ ਸਰਕਾਰ ਨੇ ਕੋਈ ਗੱਲ ਨਹੀਂ ਸੁਣੀ ਗੀ। ਅਸੀਂ ਕੱਚੇ ਰਿਟਾਇਰਮੈਂਟ ਹੋ ਕੇ ਜਾ ਰਹੇ ਹਾਂ ਜੀ।
ਜਿਹੜੀ ਸਰਕਾਰ ਸੱਤਾ ਵਿੱਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀਗਾ ਵੀ ਕੱਚੇ ਕਾਨੂੰਨ ਅਸੀਂ ਪੱਕੇ ਕਰਾਂਗੇ।
ਹਾਂ, ਪਹਿਲਾਂ ਵਾਅਦਾ ਕੀਤਾ ਜੀ ਪੱਕੇ ਕਰਾਂਗੇ, ਪੱਕੇ ਕੀਤਾ ਨਹੀਂ ਜੀ।
ਸਾਰੀ ਸਰਕਾਰਾਂ ਨੇ ਵਾਅਦੇ,
ਸਭ ਹਾਂ, ਸਾਰੀਆਂ ਸਰਕਾਰਾਂ ਲਾਰੇ ਲਾਈ ਗਈਆਂ ਜੀ।
ਸਾਰੀ ਜਿੰਨੇ ਵੀ ਪਾਰਟੀਆਂ, ਸਾਰੀ ਸਰਕਾਰਾਂ ਦੇਖਿਆ ਉਹਨੇ ਕੀ ਸਾਥ ਦਿੱਤਾ।
ਹਾਂਜੀ ਹਾਂਜੀ, ਸਾਰੀਆਂ ਸਰਕਾਰਾਂ ਵੇਖੀਆਂ ਜੀ ਮੈਂ, ਕਿਸੇ ਸਰਕਾਰ ਨੇ ਕੁਛ ਨਹੀਂ ਕੀਤਾ ਜੀ।
ਇੱਕ ਪਾਸੇ ਮੋਟੀਆਂ ਤਨਖਾਹਾਂ ਲੈਂਦੇ ਆ, ਬਾਅਦ ਚ ਉਹ ਰਿਟਾਇਰਮੈਂਟ ਤੇ ਵੀ ਮੋਟਾ ਪੈਸਾ ਸਰਕਾਰਾਂ ਵੱਲੋਂ ਦਿੱਤਾ ਜਾਂਦਾ। ਕਿਵੇਂ ਦੇਖਦੇ ਹੋ ਤੁਸੀਂ, ਕੱਚੇ ਲੱਗੇ ਸੀ, ਤਨਖਾਹ ਵੀ ਥੋੜ੍ਹੀ ਸੀ ਜਾਂ ਰਿਟਾਇਰਮੈਂਟ ਤੇ ਵੀ ਕੁਛ ਨਹੀਂ?
ਆ ਸਾਡੀ ਤਨਖਾਹ ਵੀ ਬਹੁਤ ਘੱਟ ਸੀਗੀ ਜੀ ਤੇ ਹੁਣ ਰਿਟਾਇਰਮੈਂਟ 'ਤੇ ਵੀ ਸਾਨੂੰ ਕੁਛ ਨਹੀਂ ਮਿਲ ਰਿਹਾ ਜੀ, ਖਾਲੀ ਹੱਥੀਂ ਜਾ ਰਹੇ ਹਾਂ ਜੀ। ਸਰਕਾਰ ਨੂੰ ਸੋਚਣਾ ਚਾਹੀਦਾ ਸਾਡੇ ਬਾਰੇ, ਘੱਟੋ ਘੱਟ ਪੈਨਸ਼ਨ ਤਾਂ ਲਾਉਣ ਜੀ ਸਾਡੀ।
ਕੁਲਵੰਤ ਸਿੰਘ, ਪ੍ਰਧਾਨ ਪਨਬੱਸ P R T C contract worker union ਪੱਚੀ ਬਟਾ ਗਿਆਰਾਂ। ਤਾਂ ਅੱਜ ਸਾਡਾ ਸਾਥੀ ਸ਼ਿੰਦਰਪਾਲ ਸਿੰਘ ਸੀ ਬੀ ਐਫ ਦਸ, ਜੋ ਲਗਭਗ ਇੱਕੀ ਸਾਲ ਵਿਭਾਗ ਦੇ ਵਿੱਚ ਸਰਕਾਰੀ ਬੱਸ ਤੇ ਡਿਊਟੀ ਕਰਨ ਤੋਂ ਬਾਅਦ ਅੱਜ ਕੱਚਾ ਰਿਟਾਇਰ ਹੋ ਗਿਆ, ਅਠਵੰਜਾ ਸਾਲ ਦੀ ਉਮਰ ਪੂਰੀ ਹੋਣ ਤੋਂ ਬਾਅਦ। ਤਾਂ ਕਿਸੇ ਵੀ ਸਰਕਾਰ ਵੱਲੋਂ ਕੋਈ ਅੱਜ ਰਿਟਾਇਰਮੈਂਟ ਤੇ ਕੋਈ ਪੰਜ ਰੁਪਏ ਦਾ ਕੋਈ ਭੱਤਾ, ਕੋਈ ਪੈਨਸ਼ਨ, ਕੁਛ ਨਹੀਂ, ਖਾਲੀ ਹੱਥ ਜਾ ਰਿਹਾ ਹੈ। ਸਿਰਫ ਮੁਲਾਜ਼ਮਾਂ ਵੱਲੋਂ ਜੇ ਕੋਈ ਕੋਈ ਪੰਜ ਦਸ ਹਜ਼ਾਰ ਰੁਪਇਆ ਇਕੱਠਾ ਕਰਕੇ ਉਹਦੀ ਮਦਦ ਕੀਤੀ ਗਈ ਤਾਂ ਉਹ ਜ਼ਰੂਰ ਆਪਸੀ ਸਾਡਾ ਭਾਈਚਾਰਾ ਹੈ। ਹੋਰ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਸਹਾਇਤਾ ਨਹੀਂ। ਸਾਥੀ ਬਹੁਤ ਜ਼ਿਆਦਾ ਬਿਮਾਰ ਏ, ਇਸ ਤੋਂ ਬਾਅਦ ਆਪਦੇ ਪਰਿਵਾਰ ਦਾ ਜਾਂ ਆਪਦਾ ਪਾਲਣ ਪੋਸ਼ਣ ਕਿਵੇਂ ਕਰੇਗਾ? ਸਰਕਾਰ ਨੂੰ ਇਸ ਚੀਜ਼ ਦੀ ਕੋਈ ਚਿੰਤਾ ਨਹੀਂ। ਸਾਡੇ ਵਿਭਾਗ ਦੇ ਵਿੱਚ ਲਗਭਗ ਵੀਹ ਬਾਈ ਸਾਲਾਂ ਤੋਂ ਕੋਈ ਵੀ ਮੁਲਾਜ਼ਮ ਰੈਗੂਲਰ ਨਹੀਂ ਹੋਇਆ। ਅਠਾਰਾਂ ਵੀਹ ਸਾਲਾਂ ਤੋਂ ਕੱਚੇ ਨਿਗੁਣੀਆਂ ਤਨਖਾਹਾਂ 'ਤੇ ਕੰਮ ਕਰਦੇ ਆ ਰਹੇ ਨੇ। ਅਸੀਂ ਪਹਿਲੀਆਂ ਸਰਕਾਰਾਂ ਨੂੰ ਚੱਲਦਾ ਕਰਕੇ ਬੜੇ ਜੋਸ਼ ਦੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਚੁਣੀ ਕਿ ਇਹ ਸਰਕਾਰ ਸਾਡੇ ਮਸਲੇ ਹੱਲ ਕਰੇਗੀ, ਪਰ ਲਗਭਗ ਦੋ ਢਾਈ ਸਾਲ ਬੀਤ ਜਾਣ ਤੋਂ ਬਾਅਦ ਵੀ ਇਹ ਸਰਕਾਰ ਨੇ ਕੋਈ ਮਸਲਾ ਹੱਲ ਨਹੀਂ ਕੀਤਾ। ਸਾਡੇ ਵਿਭਾਗ ਦੇ ਆਪਣੇ ਕਾਨੂੰਨ ਹੋਣ ਦੇ ਬਾਵਜੂਦ ਵੀ ਕੋਈ ਮੁਲਾਜ਼ਮ ਸਾਡਾ ਰੈਗੂਲਰ ਨਹੀਂ ਕੀਤਾ। ਇਸੇ ਤਰ੍ਹਾਂ ਹਰ ਮਹੀਨੇ ਸਾਡਾ ਇੱਕ ਸਾਥੀ ਜਿਹੜਾ ਉਹ ਕੱਚਾ ਰਿਟਾਇਰ ਹੁੰਦਾ ਜਾ ਰਿਹਾ ਹੈ। ਤਾਂ ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ ਵੀ ਜੇਕਰ ਸਰਕਾਰਾਂ ਨੂੰ ਅਸੀਂ ਸੱਤਾ 'ਤੇ ਲਿਆਉਣ ਦੇ ਵਿੱਚ ਇੰਨਾ ਸਹਿਯੋਗ ਕੀਤਾ ਹੈ, ਤਾਂ ਉਹ ਸਰਕਾਰਾਂ ਸਾਡੇ ਮਸਲੇ ਹੱਲ ਕਰਨ, ਸਾਡੇ ਸਾਥੀਆਂ ਨੂੰ ਰੈਗੂਲਰ ਕਰਨ, ਸਾਡੀਆਂ ਨਿਗੁਣੀਆਂ ਤਨਖਾਹਾਂ ਦੇ ਵਿੱਚ ਵਾਧੇ ਕਰਕੇ ਸਾਨੂੰ ਸਾਡੇ ਵਿਭਾਗ ਦੇ ਵਿੱਚ ਪੱਕਾ ਕੀਤਾ ਜਾਵੇ, ਤਾਂ ਜੋ ਅਸੀਂ ਆਪਦੇ ਪਰਿਵਾਰਾਂ ਦਾ ਪਾਲਣ ਪੋਸ਼ਣ ਵਧੀਆ ਤਰੀਕੇ ਨਾਲ ਕਰ ਸਕੀਏ।
ਇੱਕ ਪਾਸੇ ਰਿਟਾਇਰਮੈਂਟ ਦੀ ਖੁਸ਼ੀ ਹੁੰਦੀ ਹੈ ਘੋੜ ਦੀ ਆਪਣੇ ਕੰਮ ਤਿੰਨ ਸਾਲ ਬਾਅਦ ਨੌਕਰੀ ਕਰਕੇ, ਉਹ ਵੀ ਰਿਸਕੀ ਨੌਕਰੀ ਕਰਕੇ, ਜੋਬ ਕਰਕੇ, ਇੱਥੇ ਹੁਣ ਲੋਕਾਂ ਨੂੰ ਖੁਸ਼ੀ ਹੋਣੀ ਚਾਹੀਦੀ ਹੈ, ਪਰ ਨਾਲ ਨਾਲ ਇਹ ਵੀ ਹੈਗਾ ਵੀ ਇੱਕ ਰਿਟਾਇਰਮੈਂਟ ਦਾ।
ਬਿਲਕੁਲ ਜੀ, ਇੱਕ ਸਾਨੂੰ ਇੱਕ ਬਸ ਜਿਵੇਂ ਕਹਿੰਦੇ ਨੇ ਵੀ ਇੱਕ ਰੋ ਨਹੀਂ ਸਕਦੇ ਵੀ ਕਿਵੇਂ ਬਿਆਨ ਕਰੀਏ ਵੀ ਕਿਵੇਂ ਅਸੀਂ ਲਗਭਗ ਇੱਕੀ ਸਾਲ ਇੱਕ ਬੱਸ ਦੇ ਉੱਤੇ ਡਿਊਟੀ ਕਰਕੇ, ਤੁਸੀਂ ਵੇਖਦੇ ਹੋ ਵੀ ਬੱਸਾਂ ਵੀ ਸਰਕਾਰੀ ਬੱਸਾਂ ਦਾ ਕੀ ਹਾਲ ਹੁੰਦਾ ਹੈ, ਤੇ ਇੱਕੀ ਸਾਲ ਡਿਊਟੀ ਕਰਨ ਤੋਂ ਬਾਅਦ ਅੱਜ ਖਾਲੀ ਹੱਥ ਇਸ ਵਿਭਾਗ ਦੇ ਵਿੱਚੋਂ ਸਾਥੀ ਜਾ ਰਿਹਾ ਹੈ। ਉਹਦੇ ਦਿਲ 'ਤੇ ਕੀ ਬੀਤ ਰਹੀ ਤੇ ਸਾਡੇ ਦਿਲ 'ਤੇ ਕੀ ਬੀਤ ਰਹੀ ਅਸੀਂ ਜਾਣਦੇ ਹਾਂ। ਅਸੀਂ ਆਪਦਾ ਦੁੱਖ ਜਿਹੜਾ ਬਿਆਨ ਨਹੀਂ ਕਰ ਸਕਦੇ ਵੀ ਇੱਕੀ ਸਾਲ ਨੌਕਰੀ ਕਰਨ ਤੋਂ ਬਾਅਦ ਅੱਜ ਖਾਲੀ ਹੱਥ ਅਸੀਂ ਵਿਭਾਗ ਦੇ ਵਿੱਚੋਂ ਜਾ ਰਹੇ ਹਾਂ। ਸਾਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਪੈਨਸ਼ਨ, ਕੋਈ ਭੱਤਾ, ਕੋਈ ਰਿਟਾਇਰਮੈਂਟ ਦੇ ਕੋਈ ਫੰਡ, ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ। ਵੀ ਖੁਸ਼ੀ ਤਾਂ ਤਾਂ ਹੁੰਦੀ ਵੀ ਜੇਕਰ ਸਾਨੂੰ ਅੱਜ ਰਿਟਾਇਰਮੈਂਟ 'ਤੇ ਕੋਈ ਵੀਹ ਪੱਚੀ ਲੱਖ ਰੁਪਇਆ ਫੰਡ ਮਿਲਦਾ ਜਾਂ ਸਾਨੂੰ ਕੋਈ ਪੰਦਰਾਂ ਵੀਹ ਹਜ਼ਾਰ, ਪੱਚੀ ਹਜ਼ਾਰ ਪੈਨਸ਼ਨ ਦੀ ਉਮੀਦ ਹੁੰਦੀ ਵੀ ਹਰ ਮਹੀਨੇ ਸਾਨੂੰ ਆਪਦੇ ਘਰ ਬੈਠਿਆਂ ਸਾਡਾ ਜਿਹੜਾ ਉਹ ਵਧੀਆ ਸਾਡਾ ਪੇਟ ਪਾਲਣ ਪੋਸ਼ਣ ਹੋ ਸਕੇਗਾ। ਪਰ ਅੱਜ ਤੋਂ ਲੈ ਕੇ ਸਾਥੀ ਨੂੰ ਟੈਨਸ਼ਨ ਪੈ ਗਈ ਵੀ ਮੈਂ ਆਪਦਾ ਜਿਹੜਾ ਅੱਗੇ ਪਾਲਣ ਪੋਸ਼ਣ ਕਿਵੇਂ ਕਰਾਂਗਾ, ਆਪਦੀ ਦਵਾਈ ਦਾਰੂ ਕਿਵੇਂ ਕਰਵਾਵਾਂਗਾ। ਇਹੀ ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਸਾਡੇ ਜਿਹੜੇ ਮਸਲੇ ਨੇ ਉਹ ਹੱਲ ਜਲਦ ਕੀਤੇ ਜਾਣ, ਵੀ ਸਾਨੂੰ ਵੀ ਮਜਬੂਰ ਨਾ ਕੀਤਾ ਜਾਵੇ ਸਾਨੂੰ ਧਰਨੇ ਮੁਜ਼ਾਹਰੇ ਕਰਨ ਲਈ ਜਾਂ ਹੜਤਾਲਾਂ ਕਰਨ ਲਈ।
ਐਂ ਨਹੀਂ ਲੱਗਦਾ ਕਿ ਪ੍ਰਾਈਵੇਟ ਕੰਪਨੀ ਦੀ ਜੋਬ ਕੀਤੀ ਨੌਕਰੀ ਕੀਤੀ?
ਬਿਲਕੁਲ ਜੀ, ਇੱਦੋਂ ਪ੍ਰਾਈਵੇਟ ਚੰਗਾ ਹੈ ਵੀ ਜੇਕਰ ਪ੍ਰਾਈਵੇਟ ਕੰਪਨੀ ਦੇ ਵਿੱਚ ਪੰਦਰਾਂ ਵੀਹ ਸਾਲ ਨੌਕਰੀ ਕਰਨ ਤੋਂ ਬਾਅਦ ਬੰਦਾ ਰਿਟਾਇਰ ਹੁੰਦਾ ਹੈ, ਉਹਨੂੰ ਵੀ ਸੱਤ ਅੱਠ ਲੱਖ ਰੁਪਈਆ ਉਹ ਪ੍ਰਾਈਵੇਟ ਮਾਲਕ ਦਿੰਦਾ ਹੈ ਅਤੇ ਉਹਦੀ ਵੀ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਪੈਨਸ਼ਨ ਬਚਦਾ ਹੈ। ਪਰ ਸਾਡੇ ਵਿਭਾਗ ਦੇ ਵਿੱਚ ਤਾਂ ਅਜਿਹਾ ਵੀ ਕੁਛ ਨਹੀਂ, ਵੀ ਪ੍ਰਾਈਵੇਟ ਨਾਲੋਂ ਵੀ ਬੁਰਾ ਹਾਲ ਏ ਵੀ ਅੱਜ ਇਹਨੂੰ ਕੋਈ ਤੇ ਇੱਕ ਹਜ਼ਾਰ ਰੁਪਈਆ ਪੈਨਸ਼ਨ ਦੀ ਵੀ ਉਮੀਦ ਨਹੀਂ ਕਿਸੇ ਬੰਨੋਂ ਵੀ ਸਰਕਾਰ ਵੱਲੋਂ ਕੋਈ ਇੱਕ ਹਜ਼ਾਰ ਰੁਪਈਆ ਨੂੰ ਪੈਨਸ਼ਨ ਵੀ ਮਿਲ ਸਕੇ, ਇਹੋ ਜਿਹਾ ਵੀ ਕੋਈ ਸਰਕਾਰ ਵੱਲੋਂ ਪ੍ਰਬੰਧ ਨਹੀਂ। ਅੱਜ ਇਹ ਰਿਟਾਇਰ ਹੋ ਗਿਆ, ਅੱਜ ਤੋਂ ਬਾਅਦ ਇਹਦਾ ਮਹਿਕਮੇ ਨਾਲ ਕੋਈ ਵਾਸਤਾ ਨਹੀਂ, ਤਾਂ ਇਹ ਆਪਦਾ ਕਮਾਵੇ ਖਾਵੇ ਜਿੱਥੋਂ ਮਰਜ਼ੀ, ਭਾਵੇਂ ਭੁੱਖਾ ਸਵੇਂ, ਸਰਕਾਰ ਨੂੰ ਜਾਂ ਵਿਭਾਗ ਨੂੰ ਇਸ ਚੀਜ਼ ਦੀ ਕੋਈ ਟੈਨਸ਼ਨ ਨਹੀਂ ਵੀ ਇਸ ਬੰਦੇ ਨੇ ਵੀਹ ਸਾਲ ਵਿਭਾਗ ਦੇ ਵਿੱਚ ਕੰਮ ਕੀਤਾ ਹੈ, ਵਿਭਾਗ ਦੀ ਆਮਦਨ ਦੇ ਵਿੱਚ ਵਾਧਾ ਕੀਤਾ ਹੈ, ਤਾਂ ਇਹਦੀ ਜਿਹੜੀ ਅਗਾਂਹ ਆਪਦੇ ਮੰਨ ਲਓ ਇਹਨੇ ਆਪਦਾ ਪੇਟ ਆਪ ਵੇਖਣਾ ਵੀ ਮੈਂ ਕਿਵੇਂ ਭਰਨਾ ਹੈ। ਸਰਕਾਰ ਨੇ ਜਾਂ ਮੈਨੇਜਮੈਂਟ ਨੇ ਇਹਦੇ ਵਿੱਚ ਕੋਈ ਧਿਆਨ ਨਹੀਂ ਉਹਨਾਂ ਦਾ। ਹਾਂ, ਕਹਿਣ ਨੂੰ ਸਰਕਾਰੀ ਹੈ ਪਰ ਪ੍ਰਾਈਵੇਟ ਨਾਲੋਂ ਵੀ ਭੈੜਾ ਹਾਲ ਹੈ।
ਤਾਂ ਦੋਸਤੋ, ਕੀ ਵਿਚਾਰ ਆ ਤੁਹਾਡੇ ਇਸ ਵੀਡੀਓ ਤੇ? ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਿਸ ਦੀ ਗਲਤੀ ਹੈ ਇਹਦੇ ਵਿੱਚ, ਕੀ ਸਿਸਟਮ ਹੋਣਾ ਚਾਹੀਦਾ ਹੈ, ਕੀ ਇਹੋ ਜਿਹਾ ਰਸਤਾ ਹੋਣਾ ਚਾਹੀਦਾ ਹੈ ਕਿ ਇਹ ਕੱਚੇ ਮੁਲਾਜ਼ਮ ਰਿਟਾਇਰਮੈਂਟ ਤੋਂ ਬਾਅਦ ਵੀ ਆਪਣਾ ਜਿਹੜਾ ਜੀਵਨ ਬਸਰ ਹੈ, ਆਪਣਾ ਜਿਹੜਾ ਗੁਜ਼ਾਰਾ ਹੈ, ਉਹ ਚੰਗੀ ਤਰ੍ਹਾਂ ਕਰ ਸਕਣ। ਜੈ ਹਿੰਦ, ਜੈ ਭਾਰਤ।